ਲੈਣ ਵਾਸਤੇ ਨਹੀਂ ਹੈਗੇ ਅੰਦਰ, ਕੁਰਸੀਆਂ ਤੇ ਬਹਿ ਗਏ।
ਇਹ ਗੁਲਦਸਤੇ ਲੈਣ ਲਈ ਨਹੀਂ ਹੁੰਦੇ, ਇਹ ਵਿਦਿਆਰਥੀਆਂ ਦੇ ਹਿੱਤਾਂ ਲਈ, ਜਦੋਂ ਵਿਦਿਆਰਥੀ ਨੂੰ ਕੋਈ ਔਖ ਹੁੰਦੀ ਆ, ਉਹਨਾਂ ਲਈ ਖੜਨ ਲਈ ਹੁੰਦੇ ਨੇ। ਉੱਥੇ ਸਵੇਰ ਦਾ ਵਾਅਦਾ ਕੀਤਾ ਹੋਇਆ ਵੀ ਅਸੀਂ ਯੂਨੀਵਰਸਿਟੀ ਦੇ EMPLOYE ਭੇਜਦੇ ਹਾਂ। ਜਿਵੇਂ ਕੱਲ ਪਬਲੀਕੇਸ਼ਨ ਬਿਊਰੋ ਇੰਚਾਰਜ ਨੂੰ ਨਹੀਂ ਪਤਾ ਸੀ ਵੀ ਗਿਣਤੀ ਕਿੰਨੀ ਹੈ, ਸਾਡੇ ਵੱਲੋਂ ਹੁਣ ਐਕਸੀਅਨ ਨੂੰ ਫੋਨ ਲਾਇਆ ਗਿਆ ਵੀ ਉੱਥੇ ਕਿੰਨੇ ਬੰਦੇ ਭੇਜਣੇ, ਉਹ ਕਹਿੰਦਾ ਮੈਨੂੰ ਮਸਲੇ ਦਾ ਹੀ ਨਹੀਂ ਪਤਾ।
ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ, ਮੈਨੂੰ ਮੇਰੇ ਧਿਆਨ 'ਚ ਹੀ ਨਹੀਂ ਹੈਗਾ ਵੀ ਮੈਂ ਜਾਣਾ ਕਿ ਨਹੀਂ ਜਾਣਾ।
ਭਾਜੀ, ਹੁਣ ਤੁਹਾਡੀ ਮੰਗ ਕੀ ਹੈ? ਕਿਉਂਕਿ ਤੁਸੀਂ ਸਾਹਿਬ ਖੜੇ ਹੋ ਰਹੇ ਹੋ, ਕੀ ਮਾਮਲਾ, ਕੀ ਮੰਗ ਕੀ ਹੈ ਤੁਹਾਡੀ, ਕੀ ਹੋਣਾ ਚਾਹੀਦਾ?
ਸਾਡੀ ਪਹਿਲੀ ਤੇ ਮੰਗ ਇਹ ਆ ਵੀ ਇਹ ਐਡਮਿਨਿਸਟ੍ਰੇਸ਼ਨ ਦਾ ਸਭ ਤੋਂ ਵੱਡਾ ਫੇਲੀਅਰ ਆ। ਇਹ ਬੇਅਦਬੀ ਦਾ ਮਾਮਲਾ, ਮਹਾਨ ਕੋਸ਼ ਦੇ ਵਿੱਚ ਗੁਰਬਾਣੀ ਹੋਰ ਬਹੁਤ ਸਾਰੇ ਧਰਮਾਂ ਨਾਲ ਸੰਬੰਧਿਤ ਉਹਦੇ ਵਿੱਚ ਵਿਖਿਆਨ ਕੀਤਾ ਹੋਇਆ, ਸੰਕਲਪਾਂ ਸਿਧਾਂਤਾਂ ਦੀ ਵਿਆਖਿਆ ਕੀਤੀ ਗਈ ਹੈ। ਇਹਨਾਂ ਨੇ ਪਾਣੀ ਦੇ ਵਿੱਚ ਸੁੱਟ ਕੇ, ਮਿੱਟੀ ਦੇ ਵਿੱਚ ਰੋਲ ਕੇ ਮਹਾਨ ਕੋਸ਼ ਦੀ ਬੇਅਦਬੀ ਕੀਤੀ ਹੈ। ਉਹਦੇ ਵਾਸਤੇ ਜਿਹੜੇ ਵੀ ਅਧਿਕਾਰੀ ਜ਼ਿੰਮੇਵਾਰ ਉਹ ਸਸਪੈਂਡ ਕੀਤੇ ਜਾਣ ਔਰ ਜਿਨ੍ਹਾਂ ਅਧਿਕਾਰੀਆਂ ਦੀ ਜ਼ਿੰਮੇਵਾਰੀ ਬਣਦੀ ਹੈ, ਵੀਸੀ ਸਾਹਿਬ ਸਾਡੇ ਨਾਲ ਜਾ ਕੇ ਵਾਅਦਾ ਕਰਕੇ ਆਏ ਆ, ਅਰਦਾਸ ਕਰਵਾ ਕੇ ਮਹਾਨ ਕੋਸ਼ ਦੀਆਂ ਪੋਥੀਆਂ ਚੁਕਵਾ ਕੇ ਟਰੱਕਾਂ 'ਚ ਰੱਖਣੀਆਂ ਸ਼ੁਰੂ ਕਰਵਾ ਕੇ ਆਏ ਆ। ਅਸੀਂ ਵਿਦਿਆਰਥੀ ਲੱਗੇ, ਇਹ ਕਹਿੰਦੇ ਵੀ ਅਸੀਂ ਆਪਣਾ ਅਮਲਾ ਭੇਜਦੇ ਆ। ਅਜੇ ਤੱਕ ਇਹਨਾਂ ਨੇ ਕੋਈ ਆਪਣਾ ਅਮਲਾ ਨਹੀਂ ਭੇਜਿਆ। ਇਹਨਾਂ ਦਾ ਉੱਥੇ ਐਕਸੀਅਨ ਨਹੀਂ ਪਹੁੰਚਿਆ, ਉੱਥੇ ਡੀਨ ਅਕੈਡਮਿਕ ਨਹੀਂ ਪਹੁੰਚਿਆ, ਉੱਥੇ ਡੀਨ ਸਟੂਡੈਂਟ ਵੈਲਫੇਅਰ ਨਹੀਂ ਪਹੁੰਚਿਆ, ਉੱਥੇ ਰਜਿਸਟਰਾਰ ਨਹੀਂ ਪਹੁੰਚਿਆ। ਇਹ ਜਿਹੜੇ ਤਿੰਨੇ ਅਧਿਕਾਰੀ ਆਪਣੇ ਅਹੁਦਿਆਂ ਤੇ ਬਹਿਣ ਦੇ ਲਾਇਕ ਨਹੀਂ ਆ, ਇਹ ਤਿੰਨੇ ਦੇ ਤਿੰਨੇ ਅਹੁਦਿਆਂ ਤੋਂ ਹਟਾਏ ਜਾਣ। ਉਸ ਤੋਂ ਬਾਅਦ ਇਹ ਵੀਸੀ ਸਾਹਿਬ ਸਾਡੇ ਨਾਲ ਕਮਿਟਮੈਂਟ ਕਰਕੇ ਆਏ, ਵੀਸੀ ਸਾਹਿਬ ਸਾਨੂੰ ਜਵਾਬ ਦੇਣ ਵੀ ਅਜੇ ਤੱਕ ਉੱਥੇ ਕੋਈ ਅਧਿਕਾਰੀ ਜਾਂ ਕੋਈ ਕਰਮਚਾਰੀ, ਯੂਨੀਵਰਸਿਟੀ 'ਚ ਚਾਰ ਕਲਾਸਾਂ ਦੇ ਅਧਿਕਾਰੀ ਆ, A, B, C, D, ਉੱਥੇ ਕਿਸੇ ਵੀ ਕਲਾਸ ਦਾ ਕੋਈ ਵੀ ਅਧਿਕਾਰੀ ਜਾਂ ਕੋਈ EMPLOYE ਨਹੀਂ ਹੈ, ਉਹ ਵਿਦਿਆਰਥੀ ਲੱਗੇ ਹੋਏ ਆ।
1:45 ਵਜੇ
ਇੱਕ ਵਿਦਿਆਰਥੀ ਨੇ 300 ਮਹਾਨ ਕੋਸ਼ ਚੁੱਕਿਆ, 300 ਵਾਰ ਉੱਤੇ ਥੱਲੇ ਹੋ ਰਿਹਾ, ਉਹਦਾ ਲੱਕ ਆ, ਕੋਈ ਸਪਰਿੰਗ ਨਹੀਂ ਹੈ। ਉਹ ਗਲਤੀ ਕੀਤੀ ਐਡਮਿਨਿਸਟ੍ਰੇਸ਼ਨ ਨੇ, ਗਲਤੀ ਕੀਤੀ ਵੀਸੀ ਸਾਹਿਬ ਨੇ, ਗਲਤੀ ਕੀਤੀ ਆ ਪਬਲੀਕੇਸ਼ਨ ਬਿਊਰੋ ਦੇ ਇੰਚਾਰਜ ਨੇ, ਭੁਗਤ ਵਿਦਿਆਰਥੀ ਰਹੇ ਆ। ਕੀ ਜੇ ਅਸੀਂ ਇਹ ਪੰਥ ਦਾ ਮੁੱਦਾ, ਬੇਅਦਬੀ ਦਾ ਮੁੱਦਾ ਉਠਾ ਕੇ ਅਸੀਂ ਕੋਈ ਗਲਤੀ ਕਰ ਲਈ ਆ? ਇਹ ਕਿਉਂ ਨਹੀਂ ਆ ਰਹੇ ਉੱਥੇ? ਵੀਸੀ ਸਾਹਿਬ ਭੱਜ ਕੇ ਆ ਗਏ ਆ। ਅਜੇ ਤੱਕ ਇਹਨਾਂ ਨੂੰ ਕਿਹਾ ਵੀ ਯੂਨੀਵਰਸਿਟੀ 'ਚ ਛੁੱਟੀ ਲਾਉਂਦੇ, ਉਹਨਾਂ ਨੇ ਛੁੱਟੀ ਨਹੀਂ ਲਾਣੀ। ਯੂਨੀਵਰਸਿਟੀ ਇਮੀਡੀਏਟਲੀ ਛੁੱਟੀ ਹੋਣੀ ਚਾਹੀਦੀ ਆ। ਛੁੱਟੀ ਤੋਂ ਬਾਅਦ ਉੱਥੇ ਸਾਰੇ ਅਧਿਕਾਰੀ ਪਹੁੰਚਣੇ ਚਾਹੀਦੇ ਆ, ਸਾਰੇ ਵਿਭਾਗਾਂ ਦੇ ਹੈੱਡ ਪਹੁੰਚਣ, ਸਾਰੇ ਅਧਿਕਾਰ ਵਿਭਾਗਾਂ ਦੇ ਉੱਥੇ ਜਿੰਨੇ ਵੀ EMPLOYE ਉਹ ਪਹੁੰਚਣ ਤੇ ਸਾਰੇ ਵਿਦਿਆਰਥੀ ਉੱਥੇ ਪਹੁੰਚਣੇ ਚਾਹੀਦੇ ਆ। ਉਹ ਇੰਨੀ ਵੱਡੀ ਗਿਣਤੀ ਦੇ ਵਿੱਚ ਟਰੱਕ ਭਰ ਭਰ ਕੇ ਇਹਨਾਂ ਨੇ ਜਿਹੜੇ ਮਹਾਨ ਕੋਸ਼ ਦੀਆਂ ਪੋਥੀਆਂ ਸੁੱਟੀਆਂ, ਉਹ ਕੋਈ ਘੰਟੇ ਦੋ ਘੰਟੇ ਦਾ ਕੰਮ ਨਹੀਂ ਹੈ ਵੀ ਉਹ ਚਾਰ ਬੰਦੇ ਇਲਾਕੇ ਦੇ ਜਿਹੜਾ ਉਹ ਚੁੱਕ ਕੇ ਤੇ ਟਰੱਕਾਂ 'ਚ ਲੱਦ ਦੇਣਗੇ। ਉੱਥੇ ਮੈਨ ਪਾਵਰ ਦੀ ਲੋੜ ਆ, ਉੱਥੇ ਘੱਟੋ ਘੱਟ 2-3 ਹਜ਼ਾਰ ਬੰਦੇ ਦੀ ਲੋੜ ਆ, ਜਿਹੜਾ ਬਲਕ ਦੇ ਵਿੱਚ ਇੱਕ ਮਹਾਨ ਕੋਸ਼ ਦਾ weight ਵੈਸੇ 3-4 ਕਿਲੋ ਆ, ਜਦੋਂ ਪਾਣੀ ਦੇ ਨਾਲ ਗਿੱਲਾ ਹੋ ਗਿਆ ਉਹਦਾ ਭਾਰ 7-8 ਕਿਲੋ ਹੋ ਚੁੱਕਾ ਮਹਾਨ ਕੋਸ਼ ਦਾ। ਉਹ ਐਕਸੀਅਨ ਨੂੰ ਅਸੀਂ ਜਦੋਂ ਫੋਨ ਕੀਤਾ ਵੀ ਤੁਸੀਂ ਇੱਥੇ ਆਓ, ਉਹ ਕਹਿੰਦਾ ਮੈਨੂੰ ਇਸ ਮਾਮਲੇ ਬਾਰੇ ਕੋਈ ਪਤਾ ਨਹੀਂ ਹੈ ਵੀ ਮੈਂ ਆਉਣਾ ਕਿ ਨਹੀਂ ਆਉਣਾ, ਕਿਉਂਕਿ ਜਿੰਨਾ ਵੀ ਅਮਲਾ ਸਾਖਾ ਸਾਰਾ ਐਕਸੀਅਨ ਦੇ ਥੱਲੇ ਆ।
ਐਕਸੀਅਨ ਨੂੰ ਪਤਾ ਹੀ ਨਹੀਂ।
ਐਕਸੀਅਨ ਨੇ ਕਾਲ ਕਰਕੇ ਬੁਲਾਉਣਾ ਸੀ ਉਹਨਾਂ ਨੂੰ, ਐਕਸੀਅਨ ਨੂੰ ਇਸ ਮਾਮਲੇ ਬਾਰੇ ਹੀ ਨਹੀਂ ਪਤਾ। ਸੋ ਤੁਸੀਂ ਦੇਖ ਲਓ, ਇਹ ਜਿਹੜੀ ਐਡਮਿਨਿਸਟ੍ਰੇਸ਼ਨ ਆ, ਇਹ ਗਲਤੀ ਤੇ ਗਲਤੀ, ਗਲਤੀ ਤੇ ਗਲਤੀ, ਗਲਤੀ ਕਰ ਰਹੀ ਆ। ਇਹਨਾਂ ਨੂੰ ਦੱਸੋ ਵੀ ਅਸੀਂ ਕਿੱਥੋਂ ਤੱਕ ਬਖਸ਼ੀਏ? ਸਾਨੂੰ ਇਮੀਡੀਏਟਲੀ ਜਿਹੜੇ ਵੀ ਅਧਿਕਾਰੀ ਤਿੰਨਾਂ ਅਹੁਦਿਆਂ ਤੇ, ਉਹਨਾਂ ਦਾ ਸਾਨੂੰ ਉਹ ਅਹੁਦਿਆਂ ਤੋਂ ਹਟਾਏ ਜਾਣ ਇਮੀਡੀਏਟਲੀ ਔਰ ਯੂਨੀਵਰਸਿਟੀ 'ਚ ਛੁੱਟੀ ਲਾਣੀ ਜਾਵੇ।
ਦਾਦੂਵਾਲ ਸਾਹਿਬ, ਤੁਸੀਂ ਵੀ ਇਸੇ ਕੰਮ ਤੁਸੀਂ ਕੀ ਕਹਿਣਾ?
ਬਾਬਾ ਜੀ ਦੇ ਦੇ।
ਬਾਬਾ ਜੀ ਬੋਲਣਗੇ, ਇੱਕ ਮਿੰਟ, ਇੱਕ ਮਿੰਟ। ਮੈਂ
ਦੇਖੋ, ਬਹੁਤ ਹੀ ਮੰਦਭਾਗੀ ਗੱਲ ਹੈ ਜਿਹੜੀ ਇੱਥੇ ਹੋਈ ਹੈ। ਅਸੀਂ ਤਾਂ ਪਹਿਲਾਂ ਵਾਲੀਆਂ ਬੇਅਦਬੀਆਂ ਦਾ ਇਨਸਾਫ ਮੰਗ ਰਹੇ ਹਾਂ ਕਿ ਜੋ ਪੰਜਾਬ ਦੀ ਧਰਤੀ ਤੇ ਪੰਜਾਬੋਂ ਬਾਹਰ ਵੀ ਵੱਖ-ਵੱਖ ਥਾਵਾਂ ਤੇ ਲੰਮੇ ਸਮੇਂ ਤੋਂ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਬੇਅਦਬੀਆਂ ਹੋਈਆਂ, ਉਹਨਾਂ ਦਾ ਪੂਰਨ ਤੌਰ ਤੇ ਅਜੇ ਤੱਕ ਇਨਸਾਫ ਨਹੀਂ ਮਿਲਿਆ। ਪਰ ਸਾਡੀ ਜਿਹੜੀ ਪੰਜਾਬ ਦੀ ਧਰਤੀ ਤੇ ਪੰਜਾਬੀ ਯੂਨੀਵਰਸਿਟੀ, ਉਹਦੇ ਵਿੱਚ ਇਸ ਤਰ੍ਹਾਂ ਦੀ, ਜਿੱਥੋਂ ਤੱਕ ਸਿੱਖਿਆ ਦੀ ਗੱਲ ਪੂਰੀ ਦੁਨੀਆ 'ਚ ਜਾਣੀ ਹੈ, ਗਿਆਨ ਦੀ ਗੱਲ ਦੁਨੀਆ 'ਚ ਜਾਣੀ ਹੈ, ਗੁਰਬਾਣੀ ਦੇ ਸਤਿਕਾਰ ਲਈ, ਸਮੂਹ ਧਰਮਾਂ ਦੇ ਧਰਮ ਗ੍ਰੰਥਾਂ ਦੇ ਸਤਿਕਾਰ ਲਈ, ਜੇ ਉਸੇ ਯੂਨੀਵਰਸਿਟੀ ਦੇ ਵਿੱਚ ਇਸ ਤਰ੍ਹਾਂ ਗੁਰਬਾਣੀ ਦੀ ਤੇ ਹੋਰ ਧਾਰਮਿਕ ਗ੍ਰੰਥਾਂ ਦੇ ਪਾਵਨ ਸ਼ਲੋਕਾਂ ਦੀ ਬੇਅਦਬੀ ਹੋਵੇ, ਤਾਂ ਮੈਂ ਸਮਝਦਾ ਇਹਦੋਂ ਵੱਧ ਮੰਦਭਾਗੀ ਗੱਲ ਜਿਹੜੀ ਉਹ ਹੋਰ ਨਹੀਂ ਹੋ ਸਕਦੀ। ਜਦੋਂ ਮੈਨੂੰ ਨੌਜਵਾਨਾਂ ਨੇ ਇਹਦੇ ਬਾਰੇ ਦੱਸਿਆ ਕਿ ਇਸ ਤਰੀਕੇ ਦੇ ਨਾਲ ਤੇ ਮੀਡੀਆ ਦੇ ਵਿੱਚ ਵੀ ਵੱਡੀ ਪੱਧਰ ਤੇ ਖਬਰ ਜਿਹੜੀ ਹੈ ਸੰਸਾਰ ਵਿੱਚ ਫੈਲੀ, ਤਾਂ ਮੈਂ ਆਪਣੇ ਸਾਰੇ ਰੁਝੇਵੇਂ ਜਿਹੜੇ ਸੀ ਉਹਨਾਂ ਨੂੰ ਰੋਕ ਕੇ ਤੁਰੰਤ ਇੱਥੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਪਹੁੰਚਿਆ ਔਰ ਮੈਂ ਆ ਕੇ ਖੁਦ ਉਹ ਜਗ੍ਹਾ ਦੇਖੀ ਆ। ਮੈਂ ਹੈਰਾਨ ਹੋਇਆ ਕਿ ਕਿਹੜੇ ਸਲਾਹਕਾਰ ਨੇ ਜਿਨ੍ਹਾਂ ਨੇ ਸਲਾਹ ਦਿੱਤੀ ਕਿ ਇਸ ਤਰੀਕੇ ਦੇ ਨਾਲ ਜਿਹੜੀਆਂ ਇਹ ਪੁਸਤਕਾਂ ਨੇ ਇਹਨਾਂ ਨੂੰ ਪਾਣੀ ਦੇ ਵਿੱਚ ਗਾਲ ਦਿੱਤਾ ਜਾਵੇ। ਮੈਂ ਸਮਝਦਾ ਕਿ ਜੇਕਰ ਇਹ ਸਿੱਖ ਨੌਜਵਾਨ ਜਿਹੜੇ ਵਿਦਿਆਰਥੀ ਤੇ ਦੂਸਰੇ ਨੌਜਵਾਨ ਵੀ, ਸਮੂਹ ਧਰਮਾਂ ਦੇ ਲੋਕ ਜਿਹੜੇ ਬੈਠੇ ਆ, ਨੌਜਵਾਨ ਸਿੱਖ ਵੀ, ਮੁਸਲਮਾਨ ਵੀ, ਹਿੰਦੂ ਵੀ, ਕਿਉਂਕਿ ਸਾਰੇ ਧਰਮ ਗ੍ਰੰਥਾਂ ਦੇ ਸ਼ਲੋਕ ਮਹਾਨ ਕੋਸ਼ ਦੇ ਵਿੱਚ ਦਰਜ ਆ ਤੇ ਮਹਾਨ ਕੋਸ਼ ਦੀ ਬੇਅਦਬੀ ਇਸ ਤਰੀਕੇ ਦੇ ਨਾਲ, ਮੈਨੂੰ ਹੁਣ ਐਡਮਿਨਿਸਟ੍ਰੇਸ਼ਨ ਦੇ ਨਾਲ ਵੀ ਗੱਲਬਾਤ ਹੋਈ ਆ, ਪ੍ਰਬੰਧਕੀ ਸਟਾਫ, ਵੀਸੀ ਸਾਹਿਬ, ਉਹਨਾਂ ਦੇ ਹੋਰ ਸਾਰੇ ਬੈਠੇ, ਮੈਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਆ, ਨੌਜਵਾਨਾਂ ਦੇ ਨਾਲ ਵੀ ਗੱਲਬਾਤ ਕੀਤੀ ਆ, ਤਾਂ ਮੈਨੂੰ ਇਹ ਜਾਣਕਾਰੀ ਮਿਲੀ ਆ ਕਿ ਇਹ FIR ਜਿਹੜੀ ਆ ਉਹ ਦਰਜ ਹੋ ਚੁੱਕੀ ਆ ਸੰਬੰਧਿਤ ਵਿਅਕਤੀਆਂ ਦੇ ਉੱਪਰ ਜਿਨ੍ਹਾਂ ਨੇ ਗੁਨਾਹ ਕੀਤਾ, ਇਹ ਗਲਤੀ ਕੀਤੀ ਆ, ਔਰ ਪ੍ਰਬੰਧਕੀ ਸਟਾਫ ਦੀ ਇਹ ਜਿਹੜੀ ਗਲਤੀ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਪਹੁੰਚ ਚੁੱਕੀ ਆ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ ਵੀ ਇੱਥੇ ਪੁੱਜ ਚੁੱਕੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਸਵੀਰ ਸਿੰਘ ਗੜੀ ਉਹ ਵੀ ਪੁੱਜੇ ਹੋਏ ਆ ਔਰ ਸਿੰਘ ਸਾਹਿਬ ਗਿਆਨੀ ਪ੍ਰਨਾਮ ਸਿੰਘ ਜੀ ਹੈ ਜਿਹੜੇ ਹੈੱਡ ਗ੍ਰੰਥੀ ਨੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਪਟਿਆਲਾ, ਉਹ ਵੀ ਪੁੱਜੇ ਹੋਏ ਆ। ਸਿੱਖ ਸਟੂਡੈਂਟ ਫੈਡਰੇਸ਼ਨ ਦੇ ਨੌਜਵਾਨ ਜਿਹੜੇ ਆ ਗੁਰੂ ਨਾਨਕ ਯੂਨੀਵਰਸਿਟੀ ਤੋਂ ਵੀ ਪੁੱਜੇ ਆ, ਇੱਥੋਂ ਵੀ ਸਾਰੇ। ਤੋਂ ਗੱਲਬਾਤ ਜਿਹੜੀ ਆ ਇਹ ਅਕਾਲ ਤਖਤ ਸਾਹਿਬ ਦੇ ਵੀ ਧਿਆਨ ਵਿੱਚ ਚਲੇ ਗਈ ਆ ਤੇ ਅਕਾਲ ਤਖਤ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਹੋਏ ਆ ਕਿ ਇਹ ਜਿੰਨੀਆਂ ਵੀ ਪੁਸਤਕਾਂ ਨੇ ਇਹਨਾਂ ਨੂੰ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਤੁਰੰਤ ਪਹੁੰਚਾਇਆ ਜਾਵੇ। ਅਗਲਾ ਜਿਹੜਾ ਫੈਸਲਾ ਉਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਧਾਰਮਿਕ ਤੌਰ ਤੇ ਲਿਆ ਜਾਣਾ ਕਿ ਇਹਨਾਂ ਪੁਸਤਕਾਂ ਨੂੰ ਕਿਸ ਤਰ੍ਹਾਂ ਉੱਥੇ ਅਗਨ ਭੇਂਟ ਕਰਨਾ ਜਾਂ ਕੀ ਅਗਲੀ ਜਿਹੜੀ ਕਾਰਵਾਈ ਉਹ ਕਰਨੀ ਆ। ਇੱਕ ਕਾਨੂੰਨੀ ਪੱਖ ਆ, ਕਾਨੂੰਨੀ ਤੌਰ ਤੇ FIR ਜਿਹੜੀ ਦਰਜ ਹੋ ਚੁੱਕੀ ਆ ਉਹਦੇ ਤੇ ਸੰਬੰਧਿਤ ਵਿਅਕਤੀਆਂ ਤੇ ਸਖਤ ਕਾਰਵਾਈ ਹੋਵੇ। ਧਾਰਮਿਕ ਤੌਰ ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹਦੇ ਤੇ ਕਾਰਵਾਈ ਅਸੀਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਮੰਗ ਕਰਦੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਨੁਮਾਇੰਦੇ ਪਹੁੰਚੇ ਆ ਕਿ ਇਹ ਜਿਹੜੀ ਬੇਅਦਬੀ ਹੋਈ ਆ, ਇਹ ਜਿਸ ਤਰੀਕੇ ਦੇ ਨਾਲ ਨੌਜਵਾਨਾਂ ਨੇ ਆਪਣਾ ਰੋਸ ਪ੍ਰਗਟ ਕੀਤਾ ਕਿ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਇੱਥੇ ਯੂਨੀਵਰਸਿਟੀ 'ਚ ਵਾਪਰੀਆਂ, ਜਿਹੜੀਆਂ ਬੜੀਆਂ ਮੰਦਭਾਗੀਆਂ ਨੇ, ਇਹ ਰੁਕਣੀਆਂ ਚਾਹੀਦੀਆਂ, ਇਸ ਤਰ੍ਹਾਂ ਦੀ ਘਟਨਾ ਨਹੀਂ ਹੋਣੀ ਚਾਹੀਦੀ। ਔਰ ਦੂਸਰਾ ਜਿਹੜਾ ਪ੍ਰਬੰਧਕੀ ਸਟਾਫ ਨੇ ਦੱਸਿਆ ਕਿ ਅਚਨਚੇਤ ਸਾਡੇ ਕੋਲੋਂ ਇਹ ਜਿਹੜੀ ਘਟਨਾ ਕਿ ਅਸੀਂ ਇਹ ਫੈਸਲਾ ਹੀ ਨਹੀਂ ਕਰ ਸਕੇ ਕਿ ਇਹ ਧਾਰਮਿਕ ਗ੍ਰੰਥ ਹੈ ਕਿ ਇੱਕ ਪੁਸਤਕ ਹੈ, ਵੀ ਇਹਨੂੰ ਕਿਸ ਤਰੀਕੇ ਨਾਲ ਡਿਸਟਰੋਏ ਕਰਨਾ। ਪਰ ਮੈਂ ਸਮਝਦਾ ਕਿ ਜਦੋਂ ਖੁਦ ਨੂੰ ਨਾ ਪਤਾ ਹੋਵੇ ਤਾਂ ਇਹਦੀ ਸਲਾਹ ਲੈ ਲੈਣੀ ਚਾਹੀਦੀ ਹੈ। ਨੇੜੇ ਆਪਣੇ ਹੈੱਡ ਗ੍ਰੰਥੀ ਸਾਹਿਬ ਸੀ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੀ, ਧਾਰਮਿਕ ਕਿਸੇ ਸੰਸਥਾ ਤੋਂ ਇਹਦੀ ਸਲਾਹ ਲੈ ਲਈ ਜਾਂਦੀ ਕਿ ਇਸ ਪੁਸਤਕ ਜਿਹਦੇ 'ਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਸ਼ਬਦ ਆ, ਸਮੂਹ ਧਰਮ ਗ੍ਰੰਥਾਂ ਦੇ ਸ਼ਲੋਕ ਆ, ਵੀ ਉਹ ਇਸ ਤਰੀਕੇ ਨਾਲ ਉਹਦੇ 'ਚ ਗਲਤੀਆਂ ਛਪ ਗਈਆਂ ਨੇ ਤੇ ਇਹ ਮਸਲਾ ਜਿਹੜਾ ਵਾ ਉਹ ਧਾਰਮਿਕ ਸੰਸਥਾਵਾਂ ਤੋਂ ਇਲਾਵਾ ਹਾਈ ਕੋਰਟ 'ਚ ਵੀ ਗਿਆ, ਪੰਜਾਬ ਦੀ ਵਿਧਾਨ ਸਭਾ 'ਚ ਵੀ ਇਹ ਗੱਲ ਉੱਠੀ ਆ। ਔਰ ਫਿਰ ਉਸ ਤੋਂ ਬਾਅਦ ਇਹ ਜਿਹੜੀਆਂ ਹਜ਼ਾਰਾਂ ਦੀ ਤਾਦਾਦ ਵਿੱਚ ਪੁਸਤਕਾਂ ਛਪੀਆਂ ਸੀ, ਮੈਂ ਤਾਂ ਸਮਝਦਾ ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਇੰਨੀਆਂ ਹਜ਼ਾਰਾਂ, 30-35 ਹਜ਼ਾਰ ਗਲਤੀਆਂ ਚਾਰ ਪੁਸਤਕਾਂ ਦੇ ਵਿੱਚ ਛਪ ਜਾਣ, ਵੀ ਇਹ ਕਿਸ ਸਾਜ਼ਿਸ਼ ਦੇ ਤਹਿਤ ਇਹ ਜਿਹੜੀਆਂ ਗਲਤੀਆਂ ਨੇ ਉਹ ਛਪੀਆਂ ਨੇ। ਔਰ ਦੂਸਰਾ, ਕਰੋੜਾਂ ਰੁਪਈਆ ਇਹਦੇ ਤੇ ਖਰਚ ਆਇਆ। ਮੈਂ ਹੁਣੇ ਇੱਕ ਨਿਊਜ਼ ਦੇਖ ਰਿਹਾ ਸੀ ਅਖਬਾਰ ਦੀ, ਮੈਨੂੰ ਨੌਜਵਾਨਾਂ ਨੇ ਦਿਖਾਈ ਹੈ, ਜਿਹਦੇ 'ਚ ਲਿਖਿਆ ਹੋਇਆ ਕਿ 9 ਸਾਲਾਂ ਦੇ ਵਿੱਚ ਇਹ ਜਿਹੜਾ ਛਪਣਾ ਸੀ ਮਹਾਨ ਕੋਸ਼, ਉਹਦੀ ਪ੍ਰਕਿਰਿਆ ਪੂਰੀ ਨਹੀਂ ਹੋ ਸਕੀ ਤੇ 2.5-3 ਕਰੋੜ ਰੁਪਈਆ ਇਹਦੇ ਤੇ ਖਰਚ ਆ ਚੁੱਕਾ। ਤੇ ਉਹ ਵੀ ਮੈਂ ਸਮਝਦਾ ਕਿ ਸਾਡਾ ਜਿਹੜਾ 2.5-3 ਕਰੋੜ ਰੁਪਈਆ ਵੀ ਖਰਾਬ ਹੋਇਆ, ਬੇਅਦਬੀ ਵੀ ਹੋਈ ਤੇ ਜਿਹੜਾ ਕਾਰਜ ਸੀ ਪੂਰਾ ਵੀ ਨਹੀਂ ਹੋਇਆ, ਜਿਹੜਾ ਕਿ ਪੰਜਾਬੀ ਯੂਨੀਵਰਸਿਟੀ ਵੱਲੋਂ ਪਹਿਲ ਦੇ ਆਧਾਰ ਤੇ ਕੀਤਾ ਜਾਣਾ ਚਾਹੀਦਾ ਸੀਗਾ। ਸੋ ਮੈਂ ਸਮਝਦਾ ਕਿ ਬੜੀ ਵੱਡੀ ਗਲਤੀ ਆ, ਬੜਾ ਵੱਡਾ ਗੁਨਾਹ ਆ ਔਰ ਜਿਹੜੇ ਸੰਬੰਧਿਤ ਵਿਅਕਤੀ ਆ ਉਹਨਾਂ ਤੇ ਧਾਰਮਿਕ ਤੌਰ ਤੇ ਅਕਾਲ ਤਖਤ ਸਾਹਿਬ ਵੱਲੋਂ ਸਜ਼ਾ ਤੇ ਕਾਨੂੰਨ ਪੱਖੋਂ ਕਾਨੂੰਨੀ ਸਜ਼ਾ ਜਿਹੜੀ ਆ ਉਹ ਪੁਲਿਸ ਪ੍ਰਸ਼ਾਸਨ ਪਟਿਆਲਾ ਨੂੰ ਦੇਣੀ ਚਾਹੀਦੀ ਤੇ ਪੰਜਾਬ ਸਰਕਾਰ ਨੂੰ ਵੀ ਜ਼ਰੂਰ ਇਸ ਵਿੱਚ ਇਨਵੋਲਵਮੈਂਟ ਕਰਨੀ ਚਾਹੀਦੀ, ਕਿਉਂਕਿ ਇਹ ਛੋਟੀ ਜਿਹੀ ਗੱਲ ਨਹੀਂ ਹੈ। ਜਿੱਥੋਂ ਗਿਆਨ ਦਾ ਚਾਨਣ ਵੰਡਿਆ ਜਾਣਾ ਸੀ, ਜੋ ਯੂਨੀਵਰਸਿਟੀ ਦੇ ਵਿੱਚ ਹੀ ਐਸੀ ਘਟਨਾ ਹੋ ਜਾਵੇ ਤਾਂ ਫਿਰ ਆਪਾਂ ਕਿਸ ਜਗ੍ਹਾ ਤੋਂ ਆਸ ਕਰਦੇ ਹਾਂ ਕਿ ਸਤਿਕਾਰ ਤੇ ਮਾਣ ਜਿਹੜਾ ਉਹ ਕਿੱਥੇ ਬਹਾਲ ਹੋਊਗਾ। ਸੋ ਇਸ ਕਾਰਨ ਕਰਕੇ ਮੈਂ ਕਹਿਣਾ ਚਾਹੁੰਦਾ, ਜਿਹੜੇ ਸੰਗਤਾਂ ਨੇ ਮੈਂ ਦੇਖ ਰਿਹਾ ਯੂਨੀਵਰਸਿਟੀ ਦੇ ਵਿਦਿਆਰਥੀ ਬੱਚੇ ਬੱਚੀਆਂ, ਉਹਨਾਂ 'ਚ ਬੜਾ ਰੋਸ ਆ ਇਸ ਗੱਲ ਦਾ, ਬੜਾ ਭਾਰੀ ਰੋਸ ਹੈ ਇਸ ਗੱਲ ਦਾ। ਸੋ ਇਹਦੇ ਤੇ ਕਾਰਵਾਈ ਜਿਹੜੀ ਆ ਤੁਰੰਤ ਪ੍ਰਬੰਧਕੀ ਵਿਭਾਗ ਨੂੰ ਵੀ ਚਾਹੀਦਾ ਕਿ ਸੰਬੰਧਿਤ ਵਿਅਕਤੀਆਂ ਤੇ ਤੁਰੰਤ ਕਾਰਵਾਈ ਕਰਕੇ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਤੇ ਬਾਕੀ ਕਾਨੂੰਨੀ ਤੇ ਧਾਰਮਿਕ ਜਿਹੜੀ ਉਹ ਅਕਾਲ ਤਖਤ ਸਾਹਿਬ ਤੇ ਪ੍ਰਸ਼ਾਸਨ ਵੱਲੋਂ ਹੋਣੀ ਚਾਹੀਦੀ ਹੈ।
ਸੋ ਬਿਲਕੁਲ ਇਹ ਸਨ ਜਥੇਦਾਰ ਬਲਜੀਤ ਸਿੰਘ ਦਾਦੂਵਾਲ, ਜਿਨ੍ਹਾਂ ਨੇ ਕਿਹਾ ਕਿ ਧਾਰਮਿਕ ਪੱਖੋਂ।